ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਦੀ ਹਾਂ ਵੀ ਜੋ ਵੀ ਮੈਂ ਵੀਡੀਓ ਪਾ ਰਹੀ ਹਾਂ, ਕਿਰਪਾ ਕਰਕੇ ਨਾ ਅਖੀਰ ਤੱਕ ਜ਼ਰੂਰ ਸੁਣਿਓ ਕਿ ਮਾਵਾਂ ਮਾਵਾਂ ਹੀ ਹੁੰਦੀਆਂ ਨੇ, ਭਾਵੇਂ ਜਿੰਨੀਆਂ ਮਰਜ਼ੀ ਬੁੱਢੀਆਂ ਹੋ ਜਾਣ, ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਕਮਾਵਾਂ ਨਹੀਂ ਬਣਦੀਆਂ, ਪਰ ਪੁੱਤ ਕਪੁੱਤ ਬਣ ਜਾਂਦੇ ਆ ਅਖੀਰ 'ਚ ਆ ਕੇ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਲੜਕਾ ਸੀਗਾ, ਉਹਦੀ ਮਾਂ ਕਾਫੀ ਬੁੱਢੀ ਹੋ ਗਈ। ਹਰ ਇੱਕ ਨੇ ਬੁੱਢੇ ਹੋਣਾ, ਇਹ ਨਹੀਂ ਉਹਨੇ ਵੀ ਹੋਣਾ ਬੁੱਢੇ, ਉਹਦੇ ਘਰ ਵਾਲੀ ਨੇ ਵੀ ਹੋਣਾ ਬੁੱਢੇ। ਇਹ ਨਹੀਂ ਆਪਦਾ ਜਿਹੜਾ ਟਾਈਮ ਆ, ਇਹ ਅਗਲੇ ਆਖਦੇ ਵੀ ਅਸੀਂ ਤਾਂ ਜਵਾਨੀ 'ਚ ਆ ਅਤੇ ਇਹ ਵੀ ਬੁੱਢੀ ਹੋ ਗਈ। ਜਦੋਂ ਉਹ ਜਵਾਨੀ 'ਚ ਸੀਗੀ, ਤੁਹਾਨੂੰ ਪਾਲ ਪਲੋਸ ਕੇ ਐਡਾ ਕਰਕੇ ਫੇਰ ਵਿਆਹਿਆ ਅਤੇ ਘਰ ਬਾਰ ਵਾਲੇ ਬਣਾਇਆ, ਅਤੇ ਹੁਣ ਤੁਸੀਂ ਮਾਵਾਂ ਨੂੰ ਕਮਾਵਾਂ ਹੀ ਸਮਝਦੇ ਹੋ। ਇਹ ਬਹੁਤ ਗਲਤ ਹੈ ਕਿ ਉਹ ਜਦੋਂ ਮਾਂ ਬੋਲਿਆ ਕਰੇ, ਉਹ ਮੁੰਡੇ ਨੂੰ ਬੜੀ ਭੈੜੀ ਲੱਗਿਆ ਕਰੇ, ਕਿਉਂਕਿ ਮਾਵਾਂ ਦਾ ਜਿਹੜਾ ਜਿਵੇਂ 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 ਵੱਡਾ ਹੁੰਦਾ ਜਾਂਦਾ ਬੰਦਾ, ਉਵੇਂ ਜਵਾਕਾਂ ਵਾਂਗੂ ਹੋ ਜਾਂਦਾ। ਉਹ ਬੱਚਿਆਂ ਨਾਲ ਵੀ ਪਿਆਰ ਕਰਦੀ, ਬੱਚਿਆਂ ਨਾਲ ਝਿੜਕਦੀ, ਕੁਛ ਕਰਦੀ। ਉਹ ਆਖਿਆ ਕਰੇ, ਮੈਨੂੰ ਮਾਂ ਨਹੀਂ ਚੰਗੀ ਲੱਗਦੀ, ਇਹ ਬਾਹਲਾ ਐਂ ਬੋਲਦੀ ਆ, ਅਸੀਂ ਵੀ ਆਪਦੇ ਬੱਚੇ ਪਾਲਣੇ ਆ, ਅਸੀਂ ਵੀ ਆਪਦੇ ਜਵਾਕ ਸੰਭਾਲਣੇ ਆ, ਮੈਂ ਕੀ ਕਰਾਂ, ਮੈਂ ਤਾਂ ਆਪ ਬਹੁਤ ਔਖਾ ਇਹਦੇ ਤੋਂ, ਉਹ ਆ ਬਾਹ ਸਾਰਾ ਕੁਛ ਕਰਦਾ, ਦਿਨ ਰਾਤ ਭਕਾਈ ਕਰਦਾ ਉਹ। ਇੱਕ ਦਿਨ ਆਪਦੇ ਘਰ ਵਾਲੀ ਨੂੰ ਕਹਿੰਦਾ ਨਾ, ਚੱਲੋ ਆਪਾਂ ਤੁਰ ਫਿਰ ਕੇ ਆਉਂਦੇ ਹਾਂ ਕਿਤੇ। ਤੁਰਨ ਵਾਸਤੇ ਚਲੇ ਗਏ ਅਤੇ ਇੱਕ ਬੱਚਾ ਸੀ ਛੋਟਾ ਜਿਹਾ ਉਹਨਾਂ ਦਾ ਆਪਦਾ ਨਾਲ, ਅਤੇ ਸੰਘਣੇ ਜਿਹੇ ਕੋਈ ਸੀਗੀਆਂ, ਜੰਗਲ ਜਿਹੇ ਸੀਗੇ। ਉੱਥੇ ਮਾਂ ਨੂੰ ਕਹਿੰਦੇ, ਮਾਂ ਤੂੰ ਇੱਥੇ ਬੈਠ ਅਤੇ ਅਸੀਂ ਵੀ ਥੋੜ੍ਹੇ ਚਿਰ ਤੱਕ ਤੇਰੇ ਕੋਲ ਆਉਂਦੇ ਹਾਂ। ਉਹ ਜਦੋਂ ਮਾਂ ਨੂੰ ਉੱਥੇ ਬਹਾ ਤਾ, ਉਹਦੇ ਘਰ ਵਾਲੀ ਨੇ ਆਪਦਾ ਮੁੰਡਾ ਉਹਨੂੰ ਫੜਾ ਤਾ। ਉਹ ਜਦੋਂ ਤੁਰਿਆ ਤੁਰਿਆ, ਜਦੋਂ ਕਾਫੀ ਵਾਟ ਆ ਗਈ, ਉਹ ਕਹਿੰਦਾ, ਚੱਲ ਆਪਾਂ ਮੰਮੀ ਨੂੰ ਤਾਂ ਛੱਡ ਆਏ ਵੀ ਆਪਾਂ ਤਾਂ ਸੌਖਾ ਕੰਮ ਹੋ ਗਿਆ ਆਪਣਾ, ਹੁਣ ਨਹੀਂ ਘਰੇ ਰੌਲਾ ਪਿਆ ਕਰਨਾ। ਉਹ ਚੁੱਪ। ਅਤੇ ਕਹਿੰਦਾ, ਆਪਣਾ ਬੱਚਾ ਕਿੱਥੇ ਆ? ਉਹਦਾ ਉਹ ਤਾਂ ਮੰਮੀ ਦੀ ਗੋਦ 'ਚ ਬੈਠਾ। ਉਹ ਆਂਹਦਾ, ਹੈਂ, ਉੱਥੇ ਕਾਹਤੋਂ ਤੂੰ ਮੰਮੀ ਦੀ ਗੋਦ 'ਚ ਛੱਡ ਆਂਦਾ ਪੁੱਤ? ਮੇਰਾ ਪੁੱਤ ਹੋਵੇ ਜੇ ਤੂੰ ਮੰਮੀ ਦੀ ਗੋਦ 'ਚ ਛੱਡ ਆਈ। ਵੇਖੋ, ਉਹਦਾ ਪੁੱਤ, ਹੁਣ ਪੁੱਤ ਦਾ ਤਾਂ ਤਰਸ ਆਉਂਦਾ ਤੇ ਉਹ ਜਿਹੜੀ ਮਾਂ, ਉਹਦਾ ਵੀ ਤਾਂ ਤੂੰ ਪੁੱਤ ਹੀ ਆ ਨਾ, ਇਹ ਨਹੀਂ ਨਾ ਸੋਚਦੇ। ਅਤੇ ਉਹ ਜਦੋਂ ਆਉਂਦੇ ਆ ਵਾਪਸ ਮੁੰਡਾ ਲੈਣ ਵਾਸਤੇ, ਉਸ ਬੁੜੀ ਦੇ ਆਲੇ ਦੁਆਲੇ ਬਘਿਆੜ ਇਕੱਠੇ ਹੋ ਜਾਂਦੇ ਜੰਗਲ ਦੇ ਵਿੱਚ। ਉਹ ਵਿਚਾਰੀ ਬੁੜੀ ਕੀ ਕਰੇ, ਬੱਚੇ ਨੂੰ ਲੁਕੋਈ ਜਾਂਦੀ ਹੁੰਦੀ ਆ। ਉਹਨੂੰ ਕਹਿੰਦੀ ਵੀ ਤੁਸੀਂ ਮੈਨੂੰ ਬੇਸ਼ੱਕ ਖਾ ਲਓ, ਮੇਰੇ ਪੋਤਰੇ ਨੂੰ ਨਾ ਖਾਇਓ।
ਇਹ ਗੱਲਾਂ ਸੁਣ ਕੇ ਆਪਣੇ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਤੇ ਪਤਾ ਨਹੀਂ ਪੁੱਤਾਂ ਨੂੰ ਕਿਉਂ ਮਾਵਾਂ ਭੈੜੀਆਂ ਲੱਗਣ ਲੱਗ ਜਾਂਦੀਆਂ। ਤੇ ਉਹ ਕਹਿੰਦੀ ਵੀ ਮੇਰੇ ਪੋਤਰੇ ਨੂੰ ਨਾ ਖਾਇਓ ਤੇ ਮੈਨੂੰ ਖਾ ਲਓ। ਇਹ ਜਦੋਂ ਉਹਦੇ ਪੁੱਤ ਨੇ ਇਹ ਗੱਲ ਸੁਣੀ, ਉਹਦੇ ਮਨ ਦੇ ਵਿੱਚ ਉਹ ਚੀਕ ਨਿਕਲੀ ਵੀ ਮੇਰੀ ਮਾਂ ਮੇਰੇ ਬਾਰੇ ਵੀ ਐਂ ਕਰਦੀ ਹੋਊਗੀ। ਤੇ ਆਪਦੇ ਘਰ ਵਾਲੀ ਨੂੰ ਕਹਿੰਦਾ ਨਾ ਜਿੱਥੇ, ਤੇ ਆਪਦੇ ਘਰ ਵਾਲੀ ਨੂੰ ਕਹਿੰਦਾ ਸੀ ਵੀ ਆਪਾਂ ਮਾਂ ਨੂੰ ਛੱਡ ਜਾਈਏ, ਤੇ ਮਾਂ ਕਹਿੰਦੀ ਵੀ ਤੇਰੀ ਮਾਂ, ਤੂੰ ਛੱਡ ਦੇ, ਮੈਂ ਕੀ ਲੈਣਾ, ਮੇਰਾ ਤਾਂ ਕੋਈ ਤਅੱਲਕ ਨਹੀਂ, ਤੇਰੀ ਮਾਂ ਹੈ, ਤੂੰ ਜਿਵੇਂ ਕਰਨਾ ਚਾਹੁੰਦਾ ਕਰ ਲਾ। ਤੇ ਤੂੰ ਵੀ ਉਹਦੇ ਆਖੇ ਉੱਥੇ ਛੱਡ ਗਿਆ, ਉਹਨੇ ਤਾਂ ਨਹੀਂ ਨਾ ਆਖਿਆ ਸੀ ਵੀ ਛੱਡ ਜਾ। ਉਹ ਆਂਹਦੀ ਵੀ ਹੁਣ ਕਹਿੰਦਾ ਮਾਂ ਨੂੰ ਲੈ ਕੇ ਜਾਣਾ, ਆਪਾਂ ਇੱਥੇ ਨਹੀਂ ਛੱਡਦੇ। ਵੇਖ ਮਾਂ ਕਿਵੇਂ ਬੱਚੇ ਨੂੰ ਸੰਭਾਲੀ ਜਾਂਦੀ, ਕਿੱਡੀ ਔਖੀ ਹੋਈ ਪਈ ਆ, ਆਪਦੇ ਵੀ ਗੋਦੀ 'ਚ ਲਈ ਬੈਠੀ ਆ ਤੇ ਬਘਿਆੜ ਉਹਦੇ ਉੱਪਰ ਤਾਂਹ ਠਾਂਹ ਪਏ ਆ, ਉਹਨੂੰ ਖਾਣ ਨੂੰ ਭੱਜੇ ਆਏ ਆ। ਤੇ ਉਹੋ ਜਿਹੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਮਾਵਾਂ ਨੇ ਜਦੋਂ ਬੱਚੇ ਪਾਲੇ ਆ ਨਾ, ਬਹੁਤ ਔਖੇ ਹੋ ਹੋ ਪਾਲੇ ਆ। ਕਿਤੇ ਵੀ ਆਪਾਂ ਦੇਖਦੇ ਆ ਕਿਸੇ ਜਾਨਵਰ ਦਾ ਆਲ੍ਹਣਾ ਹੁੰਦਾ, ਉਹਦੇ ਵਿੱਚ ਕੋਈ ਸੱਪ ਵੜ ਜਾਂਦਾ ਤੇ ਉਹ ਜਿਹੜਾ ਕੋਈ ਵੀ ਜਾਨਵਰ ਆ, ਉਹ ਸੱਪ ਦੇ ਨਾਲ ਪੂਰਾ ਮੁਕਾਬਲਾ ਕਰਦਾ ਵੀ ਆਪਦੇ ਬੱਚਿਆਂ ਦੀ ਖਾਤਰ। ਵੇਖੋ, ਇਹ ਮਾਵਾਂ ਮਾਵਾਂ ਹੀ ਹੁੰਦੀਆਂ, ਮਾਵਾਂ ਕੁਮਾਵਾਂ ਨਹੀਂ ਮੰਨਦੀਆਂ, ਪੁੱਤ ਕਪੁੱਤ ਬਣ ਜਾਂਦੇ ਆ। ਇਸ ਲਈ ਮਾਂ ਪਿਓ ਦੀ ਸੇਵਾ ਕਰਿਆ ਕਰੋ। ਜਿਸ ਮਾਂ ਪਿਓ ਨੇ ਪਾਲ ਪਲੋਸ ਕੇ ਇੱਥੋਂ ਤੱਕ ਪਹੁੰਚਾਇਆ ਨਾ, ਉਹਨੂੰ ਆਏਂ ਨਾ ਸੋਚਿਆ ਕਰੋ ਵੀ ਇਹ ਬੋਲਦੇ ਆ, ਇਹ ਸਾਨੂੰ ਕੁਛ ਕਹਿੰਦੇ ਆ। ਜੇਕਰ ਉਹ ਜਿਸ ਆਂਹਦੇ ਹੁੰਦੇ ਬਾਗ ਦਾ ਮਾਲੀ ਨਹੀਂ ਨਾ ਹੁੰਦਾ, ਉਹ ਬਾਗ ਉੱਜੜ ਜਾਂਦਾ। ਜਿਸ ਬਾਗ ਦੇ ਵਿੱਚ ਮਾਲੀ ਹੁੰਦਾ ਨਾ, ਉਹ ਬਾਗ ਦਿਨੋਂ ਦਿਨ ਤਰੱਕੀ ਦੇ ਰਾਹ 'ਤੇ ਹੁੰਦਾ। ਇਸ ਲਈ ਉਹ ਪਰਿਵਾਰ ਸੁਖੀ ਤੇ ਖੁਸ਼ ਰਹਿੰਦਾ ਜਿੱਥੇ ਵੱਡੇ ਬੰਦੇ ਬੈਠੇ ਹੋਣ, ਮਾਲੀ ਬੈਠੇ ਹੋਣ। ਇਸ ਲਈ ਕਦੇ ਵੀ ਮਾਂ ਪਿਓ ਨੂੰ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦਾ ਨਾਮ ਲਿਆ ਕਰੋ, ਆਪਦੇ ਮਾਂ ਪਿਓ ਨੂੰ ਪਾਲਿਆ ਕਰੋ।